ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਨੋਟ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਵਪਾਰ ਲੈਣ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਵੀਰ ਹਰਾਂ ਕੋਲੇ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਦੋ ਆ ਸੱਜਣੋ ਜਾਨਵਰ ਫੋਰ ਸੇਲ ਵਿਕਾਊ। ਝੋਟੀ ਤੋਕੜ ਗੱਭ, ਚੈੱਕ ਪਾਸ, ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਤੇ ਤਾਜੀ ਸੂਈ ਝੋਟੀ ਇੱਕ ਸੱਜਣੋ, ਬਿਲਕੁਲ ਗਿੱਲੀ, ਇਹ ਵਾਲਾ ਬੱਚਾ ਜਿਹੜੇ ਨੂੰ ਇਹਨੇ ਜਨਮ ਦਿੱਤਾ। ਤੇ ਆਜੋ ਚਲਾ ਚਲੂ ਕੇ ਵੇਹਣੇ ਆ, ਰੇਟ ਵੀ ਵੀਡੀਓ 'ਚ ਹੋਣਗੇ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਹਰ ਵੀਡੀਓ 'ਚ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ ਕੋਈ ਵੀ ਪਸ਼ੂ ਖਰੀਦਣਾ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ ਹੋਊਗਾ। ਸੱਜਣੋ ਇੱਕ ਨੋਟ ਕਰ ਲਿਓ, ਪਸ਼ੂ ਜਿਹੜੇ ਦੋਵੇਂ ਨਾ ਹਜੇ ਚੋਣ ਵਾਲੇ, ਚਵਾਈ ਇਹਨਾਂ ਦੀ ਹੋਣੀ ਆ, ਉਸ ਹਿਸਾਬ ਨਾਲ ਗੈਸ ਲਾਇਓ, ਕਿਉਂਕਿ ਥੋੜੇ ਅਸੀਂ ਵੀ ਲੇਟ ਹੋ ਗਏ ਤੇ ਮਈਆਂ ਵੀਰ ਨੇ ਰੋਕੇ, ਕਿਉਂਕਿ ਆ ਵੀ ਬੌਲੇ 'ਚ ਹੀ ਆ ਤੇ ਉਹ ਤੋਕੜ ਗੱਭ ਆ। ਲੇਵਾ ਲੂਵਾ ਚੰਗਾ ਕੱਟੀ ਥੱਲੇ। ਬਾਕੀ ਗੱਲਬਾਤ ਆਪਾਂ ਲਵ ਨਾਲ ਕਰਦੇ ਆ, ਕੀ ਹਿਸਾਬ ਕਿਤਾਬ ਇਹਦਾ ਤੇ ਕਿੰਨੇ ਬੌਲੇ ਤੋਂ ਸਟਾਰਟ ਹੋਈ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਲਵ ਕਿਵੇਂ ਆ?
ਵਧੀਆ, ਠੀਕ ਠਾਕ ਵੀਰ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 90560 64716, 90560 64716।
ਤੇ ਲਵ, ਜਿਹੜੀ ਤੋਕੜ ਗੱਭ ਝੋਟੀ ਆ ਉਹ ਕਿਵੇਂ, ਕੀ ਹਿਸਾਬ ਕਿਤਾਬ ਆ ਉਹਦਾ?
ਤੋਕੜ ਗੱਭਣ ਆਪਣੇ ਕੋਲੇ ਹੈਗੀ ਆ, 5 ਮਹੀਨਿਆਂ ਦੀ ਗੱਭਣ ਆ।
ਚੈੱਕ ਕਰਾਈ ਆ ਨਾ?
ਚੈੱਕ ਕਰਾਈ ਆ, ਆਪ ਖੁਦ ਚੈੱਕ ਕਰਾਈ, ਠੰਡਾ ਟੀਕਾ ਵੀ ਲਵਾਇਆ।
ਠੀਕ ਆ।
ਤੇ ਬਾਕੀ ਉਹਦੇ ਥੱਲੇ 4 ਕਿਲੋ ਦੁੱਧ, 4 4.5 ਕਿਲੋ ਦੁੱਧ ਤੇ ਇੱਕੋ ਟਾਈਮ ਚੋਣੇ ਆਪਾਂ ਸਵੇਰੇ।
ਠੀਕ ਆ।
ਹਾਂ, ਸਵੇਰੇ ਹੀ ਚੋਈਦੀ ਹੈ ਤੇ ਬਾਅਦ
4 4.5 ਕਿਲੋ ਦੁੱਧ ਹੈਗਾ।
ਹੈਗਾ ਪੱਕਾ ਪੱਕਾ।
ਇੱਕੇ ਟਾਈਮ ਆਪਾਂ ਚੋਣੇ ਆ ਤੇ 5 ਮਹੀਨਿਆਂ ਦੀ ਗੱਭਣ ਆ।
5 ਮਹੀਨਿਆਂ ਦੀ ਗੱਭਣ।
ਨਹੀਂ, ਪੰਜ ਪੂਰੇ ਹੋ ਗਏ ਕਿ ਚਾਰ ਪੂਰੇ ਹੋਏ ਆ?
ਨਹੀਂ, ਇਹ ਮਤਲਬ ਕਿ ਪੰਜ ਪੂਰੇ ਹੋ ਗਏ ਆ।
ਪੰਜ ਪੂਰੇ ਹੋ ਕੇ ਛੇਵਾਂ ਲੱਗ ਗਿਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਕੋਈ ਵੀ ਭੈਣ ਭਰਾ ਹੋਵੇ ਚੈੱਕ ਕਰਾ ਕੇ ਲੈ ਜੇ ਆਪਦੀ।
ਚੈੱਕ ਕਰਾ ਕੇ ਆਪਦਾ ਲਿਜਾ ਸਕਦਾ ਵਾ, ਬਾਕੀ ਆਪਾਂ ਚੈੱਕ ਕਰਾਈ, ਟੀਕਾ ਵੀ ਠੰਡਾ ਲਵਾਇਆ।
ਠੀਕ ਆ। ਤੇ ਲਵ, ਆ ਜਿਹੜੀ ਪਹਿਲਾਂ ਆ ਝੋਟੀ ਦੀ ਕੀ ਡਿਟੇਲ ਆ?
ਇਹ ਝੋਟੀ ਬਲਕਿ ਤਾਜੀ ਅਜੇ ਬਿਲਕੁਲ ਸੂਈ ਆ।
ਹਾਂ, ਉਹ ਤਾਂ ਹਾਂ।
ਤੀਜਾ ਦਿਨ ਆ। ਅਜੇ ਤੀਜਾ ਦਿਨ ਹੈ।
ਤਿੰਨਾਂ ਦਿਨਾਂ ਦੀ ਸੂਈ ਆ, ਬੱਚਾ ਕੱਟਾ ਦੇਗੀ।
ਤੇ ਆ ਮਗਰ ਕੱਟਾ ਮਗਰ। ਹਾਂਜੀ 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 ਹਾਂਜੀ।
ਠੀਕ ਆ,
ਤੇ ਇਹਦੇ ਥੱਲੇ ਮਤਲਬ ਕਿ ਤਕਰੀਬਨ ਹੁਣ 8 ਕਿਲੋ ਬੋਲਾ ਹੈਗਾ।
ਠੀਕ ਆ,
ਤੇ ਕੋਈ ਵੀ ਵੀਰ ਭਰਾ ਆਵੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਆਪਣਾ ਭਲਾ ਦੋਵੇਂ ਪਸ਼ੂ ਲੈਂਦਾ ਭਾਵੇਂ ਇੱਕ ਲੈਂਦਾ।
ਠੀਕ ਆ। ਆਪਣੇ ਕੋਲੇ ਵੀ ਗਾਉਂ ਆਈਆਂ ਹੁੰਦੀਆਂ, ਆਪਾਂ ਕਿਹੜਾ ਘਰੇ ਤਿਆਰ ਕੀਤੀਆਂ।
ਹਾਂ, ਮਤਲਬ ਕਿ ਇਹਨਾਂ ਵੀਰਾਂ ਭੈਣਾਂ ਦੇ ਇਹਨਾਂ ਦੇ ਘਰਾਂ ਦਾ ਮਾਲ ਤੇ ਇਹਨਾਂ ਦੇ ਘਰਾਂ 'ਚ ਹੀ ਤੁਰਿਆ ਜਾਂਦਾ ਹੈ। ਆਪਾਂ ਵੀ ਅੱਗੋਂ ਲਿਆਈਦਾ ਤੇ ਅੱਗੋਂ ਇਦਾਂ ਮਤਲਬ ਕਿ ਗਾਂਹ ਤੁਰਿਆ ਜਾਂਦਾ ਕਰਮਾਂ ਵਾਲੀਆਂ।
ਹਾਂ, ਤੇ ਇਹ ਸੂਆ ਕਿਹੜਾ ਸੂਈ ਆ ਸਾਹਿਬ?
ਇਹ ਸੂਆ ਵਿੱਚ ਹੀ ਦੂਜਾ ਸੂਈ ਹੈ।
ਦੂਜਾ ਸੂਆ ਸੂਈ ਆ ਤੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ, ਤੇ ਇਸ ਵੇਲੇ 7-8 ਕਿਲੋ ਬੌਲਾ ਖੁੱਲਾ ਹੈਗਾ, ਪੱਕਾ 8 ਕਿਲੋ ਬੌਲਾ।
ਹਾਂਜੀ ਹਾਂਜੀ। 8 ਕਿਲੋ ਪੱਕਾ ਬੋਲਾ ਹੈ। ਹਾਂਜੀ ਹਾਂਜੀ। ਐ ਤਾਂ 9 ਵੀ ਕਰ ਸਕਦੇ।
ਤੇ ਇਹਨੇ ਪਲੂਨ ਨੇ ਦੁੱਧ ਕਿੰਨਾ ਕੁ ਪਾਇਆ?
ਇਹਨੇ 10 ਕਿਲੋ ਦੁੱਧ ਦਿੱਤਾ ਯਾਰ।
ਪਲੂਨ ਨੇ ਹਨਾ, ਤੇ ਐਤਕੀ ਵੀ ਦੇ ਦੂ 10-11 ਕਿਲੋ ਦੁੱਧ ਖੁੱਲਾ।
ਹਾਂਜੀ ਹਾਂਜੀ। ਦੇ ਦੂਗੀ, ਐਵੇਂ ਆਪਾਂ ਝੂਠ ਮਾਰੀ ਜਾਈਏ, 12 13 ਦਿੱਤਾ, 14 ਦਿੱਤਾ, 10 ਕਿਲੋ ਦੁੱਧ ਇਹਨੇ ਦਿੱਤਾ ਹੈ। ਤੇ ਅੱਜ ਤੀਜਾ ਦਿਨ ਸੂਈ ਨੂੰ 8 ਕਿਲੋ ਬੋਲਾ ਹੋਣੇ ਆ, ਕਹਿਣ ਨੂੰ ਮੈਂ 9 ਵੀ ਕਹਿ ਸਕਦਾ ਵਾਂ, ਭਾਵੇਂ ਮਿਣ ਕੇ ਕੋਈ ਪਾ ਕੇ ਕੋਈ।
ਨਹੀਂ ਠੀਕ ਆ, ਤੋਰ ਕਰਾਈ ਚੈੱਕ ਸੱਜਣੋ। ਸਾਫ ਸੁਥਰੀ ਝੋਟੀ ਆ ਤੇ ਕੱਦ ਦੀ ਗੱਲ ਕਰੀਏ ਜਿਆਦੇ ਵੱਡਾ ਨਹੀਂ, ਗੱਭਣ ਮੈਂਹ ਦਾ ਕੱਦ ਚੰਗਾ ਵਾ, ਤੇ ਬਾਕੀ ਨਾ ਲੇਵੇ ਭਾਂਡੇ ਲਗੋਂ ਸਾਫ ਆ, ਸਿੰਗ ਵੀ ਚੰਗਾ।
ਮੈਂ ਨਾ ਝੋਟੀ ਸਾਫ਼ ਹੋਏ ਤੋਂ ਕਿੱਡੀ ਵਿਰਲਾ ਮੁਰਲਾ ਵੇਖੋ ਕਿੰਨਾ
ਤੇ ਚੋਣ ਚਾਣ ਇੱਕ ਨੰਬਰ ਆ ਨਾ ਲਵ।
ਚੋਣ ਚਾਣ ਬਹੁਤ ਹੀ ਜ਼ਿਆਦਾ ਚੰਗੀ ਆ,
ਕਿਆ ਬਾਤ ਆ ਸੱਜਣੋ, ਵਿਰਲ ਵੁਰਲ ਚੰਗੀ ਲੱਗੀ ਹੋਈ ਆ ਤੇ ਲੇਵਾ ਜਿੰਨਾ ਹੈਗਾ ਠੋਸ ਆ, ਚੈੱਕ ਕਰ ਲਓ।
ਰੂਮ ਵਰਗੂ ਬੋਲੀ ਆ, ਰੂਮ ਵਰਗੂ ਬੋਲੀ ਆ ਝੋਟੀ ਚੋਣ ਦੇ ਵਿੱਚ।
ਠੀਕ ਆ,
ਹਾਂਜੀ, ਆਪਣਾ ਡੰਗਰ ਸੋਇਆ ਕੋਈ ਫੇਲ ਨਹੀਂ ਕਰ ਸਕਦਾ।
ਨਹੀਂ ਠੀਕ ਆ, ਓਕੇ ਰਿਪੋਰਟ ਆ ਸੱਜਣੋ।
ਹਾਂਜੀ, ਆਪਾਂ ਵੀ ਤੁਹਾਨੂੰ ਪਤਾ ਪੈਸੇ ਲਾ ਕੇ ਲਿਆਈਆਂ,
ਬਿਲਕੁਲ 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 ਬਿਲਕੁਲ, ਗਾਉਂ ਵੀ ਪੈਸੇ ਲਾ ਕੇ ਆਉਂਦੀਆਂ ਸੱਜਣੋ।
ਤਸੱਲੀ ਕਰਕੇ ਆਪਾਂ ਵੀ ਲਈਆਂ।
ਕਰ ਲਓ ਚੈੱਕ ਸੱਜਣੋ, ਵਿਰਲ ਵੁਰਲ ਸੋਹਣੀ ਲੱਗੀ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ, ਤੇ ਬਾਕੀ ਤੁਹਾਡੇ ਪਸੰਦ ਆਉਣੀ ਚਾਹੀਦੀ ਆ ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਖਰਚ ਕਰਨੇ ਆ।
ਹਾਂਜੀ ਹਾਂਜੀ। ਵੇਖੋ ਉਤਰਾ ਇੱਧਰ ਵੇਖੋ, ਹੈਗੀ ਕਿ ਨਾ ਖਿੜ ਖਿੜ ਦੀ ਵਿਰਲ ਤੇ ਥਣ, ਥਣ ਵੇਖੋ ਉਤਰਾ ਲੱਗਾ, ਵੇਖੋ ਮੁੱਠੀ ਵਾਲਾ ਥਣ ਲੱਗਾ ਕਿ ਨਾ।
ਹਾਂ ਨਹੀਂ, ਥਣ ਬਹੁਤ ਵਿਰਲਾਂ ਤੇ ਲੱਗੇ, ਲੇਵੇ ਦੀਆਂ ਸਫਾਈਆਂ ਵੀ ਚੰਗੀਆਂ। ਹਾਂ,
ਮੈਂ ਨਾ ਧਾਰ ਕੱਢੋਗੇ ਨਾ, ਐ ਗੂਠੇ ਜਿਹੀ ਮੋਟੀ ਧਾਰ ਹੁੰਦੀ ਹੈ, ਇੰਨੀ ਪੋਲੀ ਆ ਚੋਣ ਚ, ਦੋ ਦੀ ਮੋਟਰ ਜੇ।
ਇੰਨੀ ਪੋਲੀ ਚੋਣ ਚਾਂਚ। ਤੇ ਰੇਟ ਕੀ ਰਹੂਗਾ ਇਹਦਾ ਲਵ?
ਰੇਟ ਇਹਦਾ ਮੁੱਲ ਸ਼ਾਹ ਕਰਦੇ 80,000 ਰੁਪਇਆ।
ਅੱਛਾ,
ਤੇ ਦੱਸੋ ਹੁਣ ਤੁਸੀਂ ਕਿੰਨੇ ਦੀ ਦੇ ਦਈਏ? ਕਿੰਨੇ ਦੀ?
ਤੂੰ ਹੀ ਦੱਸ ਦੇ ਹੁਣ ਕਿੰਨੇ ਦੀ ਦੇ ਦਈਏ ਆਪਾਂ। 80,000 ਰੁਪਈਆ ਸੱਜਣੋ ਵੀਰ ਨੇ ਇਹਦੀ ਡਿਮਾਂਡ ਰੱਖੀ ਆ, ਤੇ ਬਾਕੀ ਮਾਰਦੇ ਆ ਟੱਕਰ ਇਹਦੇ ਨਾਲ ਵੀ ਕਿੰਨੇ ਦੀ ਹਾਂ ਨਾ ਕਰਦਾ।
75 ਦੀ ਦੇ ਦਈਏ
75 ਦੀ ਦੇ ਦਈਏ,
ਕਿ ਹੋਰ ਕਰੀਏ ਮਾਨਦਾਨ?
ਕਰ ਦਈਏ ਥੋੜਾ ਬਹੁਤਾ।
ਤੂੰ ਹੀ ਦੱਸ ਦੇ ਕਿੰਨਾ ਕਰੀਏ 75 ਤੋਂ।
ਵੇਖ ਲਾ ਹੁਣ ਜਾਇਜ਼ ਜਿਹਾ ਕਰਦੇ, ਆਪ ਹੀ ਜਾਇਜ਼ ਕਰਦੇ ਜਮਾ।
ਯਾਰ ਹੋਰ ਘੱਟ ਕਰ ਲਈਏ।
ਠੀਕ।
ਹਾਂ।
ਓਕੇ ਆ। 74,000 ਦੀ ਵੀਰ ਕਹਿੰਦਾ ਸੱਜਣੋ।
ਹਾਂ ਨਾ ਹੀ ਝੋਟੀ ਨਾ 72,000 ਦੀ ਦੇ ਦਾਂਗੇ।
ਅੱਛਾ,
ਹਾਂ, 200 ਰੁਪਏ ਛੋਟ, ਹਾਂ ਨਾ 72 ਦੀ ਦੇ ਦਾਂਗੇ।
ਜਮਾਂ ਹੀ ਐਂਡ।
ਜਮਾਂ ਹੀ ਐਂਡ।
ਇਦੂੰ ਗਾਂਹ ਤਾਂ ਯਾਰ ਹੁਣ ਫਿਰ ਕੁਛ ਕਹਿ ਨਹੀਂ ਸਕਦੇ ਹਨਾ।
ਤੁਸੀਂ ਵੇਖ ਲਓ ਹੁਣ ਤਾਜੀ ਸੂਈ ਝੋਟੀ ਆ ਬਿਲਕੁਲ, ਆਹ ਵੇਖ ਲਓ ਗਿੱਲਾ ਨਾੜੂ ਆ।
ਤਾਜੀ ਸੂਈ ਆ ਯਾਰ, ਦੂਜਾ ਸੂਆ ਝੋਟੀ। ਨਹੀਂ ਠੀਕ ਆ, ਹੁਣ ਨਹੀਂ ਕਹਿੰਦੇ ਤੈਨੂੰ।
72,000 ਦੀ ਇੰਨੇ ਦੀ ਤੇ ਆਪਾਂ ਮਤਲਬ ਕਿ ਕੋਈ ਬਾਹਰੋਂ ਵੀ ਨਹੀਂ ਛੇਤੀ ਕੀਤਾ ਦਿੰਦਾ।
ਹਾਂ, ਨਹੀਂ ਦਿੰਦਾ, ਕੋਈ ਸ਼ੱਕ ਨਹੀਂ ਬਾਈ।
ਤੇ ਆਪਾਂ ਨੂੰ ਚੱਲ ਭਾਜ ਲਈ ਤੇ ਮੈਂ ਕਿਹਾ ਚੱਲ ਦੇ ਦਈਏ ਭਾਜ ਹੀ।
ਬਾਕੀ ਸਫਾਈਆਂ ਸਫੂਈਆਂ ਕੱਟੀ ਨੂੰ ਬਹੁਤ ਚੰਗੀਆਂ, 10-11 ਕਿਲੋ ਦੁੱਧ ਦੇਈ ਜਾਣਾ ਨੇ।
ਸਫਾਈਆਂ ਤੇ ਇੰਡੀਆਂ ਜਾਂਦੀਆਂ ਵੀਰ, ਇੰਨਾ ਹੀ ਦੁੱਧ ਵੱਡੀ ਮੱਝ ਨੇ ਦੇਣਾ ਤੇ ਇੰਨਾ ਹੀ ਇਹਨੇ ਦੇਣਾ। ਵੇਖੋ ਇੱਧਰ ਥੱਲੇ
ਹਾਂ, ਹਜੇ ਖਾ ਪੀ ਕੇ ਲਾਭ ਬਣ ਵੀ ਜਾਣੀ ਆ।
ਵੇਖੋ ਥੱਲੇ ਬੰਨੀ ਫਿਰਦੀ ਕਿ ਨਾ ਪੰਡ, ਜਿੰਨੀ ਉੱਤੋਂ ਉਨੀ ਥੱਲੇ ਹੋਵੇ ਹੈਗੀ ਕਿ ਨਾ ਝੋਟੀ।
ਹਾਂ ਹਾਂ, ਨਹੀਂ ਓਕੇ ਰਿਪੋਰਟ ਆ, ਬਹੁਤ ਵਿਰਲ ਵੁਰਲ ਲੱਗੀ ਆ ਕਰਮ ਵਾਲੀ ਨੂੰ। ਤੇ ਬਾਕੀ ਚੋਣ ਚਾਣ ਨੂੰ ਸੀਲ ਆ ਨਾ,
ਹਾਂਜੀ ਹਾਂਜੀ। ਚੋਣ ਤੁਹਾਨੂੰ ਮੈਂ ਦੱਸਿਆ ਵੀ ਬਹੁਤ ਜ਼ਿਆਦਾ ਸੀਲ ਆ।
ਬੱਚੇ ਬੁੱਚੇ ਤੇ ਓਕੇ ਆ ਜਮਾ।
ਓਕੇ ਓਕੇ ਓਕੇ, ਜੇ ਤੁਸੀਂ ਕਹੋਗੇ ਤੇ ਆਪਾਂ ਧਾਰਾ ਮਾਰ ਕੇ ਵੀ ਵਿਖਾ ਦਿੰਨੇ ਆ।
ਅੱਛਾ, ਤੇ ਇਹਦੀ ਹੁਣ ਕੀ ਹਿਸਾਬ, ਤੋਰ ਇਹਦੀ ਕਰਾ ਦੇ ਚੈੱਕ, ਬਾਕੀ ਤਾਂ ਆਪਾਂ ਦੱਸਤਾ ਸਾਰਾ ਹਿਸਾਬ ਕਿਤਾਬ।
ਹਾਂਜੀ।
ਕੱਦ ਬਹੁਤ ਚੰਗਾ ਸੱਜਣੋ।
ਕੱਦ ਤੇ ਝੋਟੀ ਦਾ ਬਹੁਤ ਵੱਡਾ ਹੈ।
ਇਹ ਲਵ ਚੋਣ ਚ ਕਰੜੀ ਤਾਂ ਨਹੀਂ?
ਨਾ ਨਾ, ਪੋਲੀ ਪੋਲੀ।
ਇਹਦਾ ਥਣ ਥੋੜਾ ਜਿਹਾ ਲੱਗਦਾ ਨਾ ਜਿਵੇਂ ਕਰੜੀਆਂ ਮਈਆਂ ਦਾ ਹੁੰਦਾ, ਪੋਲੀ ਆ ਜਮਾ।
ਨਹੀਂ ਨਹੀਂ, ਪੋਲੀ ਆ।
ਹਾਂ ਸੱਜਣੋ, ਨਵਾਂ ਹਾਣ ਝੋਟੀ, ਦੂਜਾ ਸੂਆ ਤੇ ਤੀਜੇ ਲਈ ਸ਼ਾਇਦ ਗੱਭਣ ਹੋਊਗੀ, ਤੀਜੇ ਲਈ ਗੱਭਣ ਆ ਨਾ।
ਹਾਂਜੀ ਹਾਂਜੀ, ਦੂਜੇ
ਵਿਰਲ ਵੁਰਲ ਸੋਹਣੀ ਲੱਗੀ ਐ ਥਣ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਕੱਟੀ, ਬਾਕੀ ਤੁਹਾਡੇ ਸਾਹਮਣੇ ਆ। 5 ਮਹੀਨੇ ਪੂਰੇ ਹੋ ਗਏ ਆ ਵੀਰ ਕਹਿੰਦਾ ਤੇ ਛੇਵਾਂ ਲੱਗ ਗਿਆ। ਬਾਕੀ ਤੁਸੀਂ ਜਿਹੜਾ ਚੈੱਕ ਇਹਨੂੰ ਕਰਾ ਸਕਦੇ ਆ, ਕਿਉਂਕਿ ਤੁਸੀਂ ਸੱਜਣੋ ਹਰ ਵੀਡੀਓ 'ਚ ਕਹਿੰਦੇ ਆ ਵੀ ਪੈਸੇ ਖਰਚ ਕਰਨੇ ਆ ਤੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਇਹ ਵੀ ਗਾਉਂ ਪੈਸੇ ਲਾ ਕੇ ਲੈ ਕੇ ਆਏ ਆ ਤੇ ਸੱਜਣੋ ਆਪਣੇ ਵੱਲੋਂ ਇਹਨਾਂ ਨੇ ਵੀ ਇਹਦੀ ਜਿਹੜੀ ਤਸੱਲੀ ਉਹ ਕੀਤੀ ਆ, ਅੱਗੇ ਤੁਸੀਂ ਕਰਨੀ ਆ। ਕਰੋ ਚੈੱਕ। ਤੇ 4 ਕਿਲੋ ਦੁੱਧ ਵੀਰ ਕਹਿੰਦਾ ਵੀ ਇਹਦੇ ਕੋਲੇ ਜਿਹੜਾ 4.5 ਕਿਲੋ ਇੱਕੇ ਟਾਈਮ ਆਪਾਂ ਚੋਣੇ ਆ। ਤੇ ਲਵ ਜਿਵੇਂ ਚੋਈ ਆ ਇਹ ਤੇ ਮਿਲੀ ਆ ਕੇ ਪਹਾੜੇ ਤੇ ਕਿ ਟੀਕੇ ਟੂਕਾ ਲਿਆ ਇਹਨੇ ਕੋਈ ਮਾੜਾ ਮੋਟਾ?
ਆਪਾਂ ਵੀਰ ਉਹਨਾਂ ਦੇ ਘਰੇ ਉਹਨਾਂ ਬੰਦਿਆਂ ਨੇ ਭਾੜਾ ਵੀ ਨਹੀਂ ਪਾਇਆ, ਰੋਕ ਕੇ ਸੁੱਟ ਕੇ ਅੱਗੇ ਪੱਠੇ ਤੇ ਬਹਿ ਕੇ ਥੱਲੇ ਤੇ ਵਧੀਆ ਉਸੇ ਵੇਲੇ ਪਸਮ ਵੀ ਚੋ ਕੇ ਲੈ ਜਾਂਦੀ ਸੀ ਆਪਾਂ।
ਅੱਛਾ, ਠੀਕ ਆ,
ਤੇ ਆਪਣੇ ਘਰੇ ਆਣ ਕੇ ਨੇ ਮਾੜਾ ਜਿਹਾ ਕੀਤਾ ਹੈ, ਐਵੇਂ ਆਖੀ ਜਾਈਏ ਆਪਾਂ, ਮੈਂ ਸਵੇਰੇ ਟੀਕਾ ਲਾ ਕੇ ਚੋਈ।
ਠੀਕ ਆ, ਠੀਕ ਆ। ਨਹੀਂ ਦੱਸਣਾ ਚਾਹੀਦਾ ਇਹਦਾ ਕੋਈ ਨਹੀਂ, ਹਜੇ 2 ਮਹੀਨੇ ਕਰਮ ਵਾਲੀ ਨੇ ਮਿਲ ਜਾਣਾ ਹੋਰ ਜੇ ਸੀਲ ਆ ਤਾਂ।
ਹਾਂਜੀ ਹਾਂਜੀ, ਕੱਲ ਸਵੇਰੇ ਨਾ ਮੈਂ। ਹਾਂਜੀ ਹਾਂਜੀ। ਤੇ ਬਾਕੀ ਠੰਡੀ ਆ, ਭਾਵੇਂ ਟੀਕਾ ਵੀ ਲਵਾਇਆ ਨਾ ਇਹਨੇ, ਲੱਤ ਨਹੀਂ ਮਾਰਨੀ ਇਹਨੇ, ਵੰਗਾ ਪਾ ਕੇ ਤੇ ਥੱਲੇ ਬਹਿ ਜਾਣਾ, ਵੰਗੇ ਤੇ ਲੱਗੀ ਆ।
ਲੱਤ ਨਹੀਂ ਮਾਰੀ? ਹਾਂ, ਅੱਛਾ, ਵੰਗਾ ਪਾਉਂਦੇ ਆ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਫਿਰ?
ਇਹਦਾ ਵੇਖ ਲਓ ਕਿੰਨੇ ਦੀ ਹੈਗੀ, ਓਨੇ ਦੀ ਦੇ ਦਿੰਨੇ ਆ।
ਨਹੀਂ ਓਨੇ ਦੀ ਤੂੰ ਨਹੀਂ, ਮੈਂ ਕਹਿੰਦਾ ਬਾਈ ਪਿੱਠ ਪੁੜਾ ਬਹੁਤ ਚੰਗਾ ਤੇ ਚੰਗੇ ਰੁਪਈਆਂ ਦੀ ਤਿਆਰ ਹੋਊਗੀ ਝੋਟੀ।
ਝੋਟੀ ਦਾ ਕੱਦ ਕਾਠ ਵੇਖੋ ਤੁਸੀਂ, ਹੈਗਾ ਕਿ ਨਹੀਂ ਕੱਦ? ਮੈਂ ਉਹਨਾਂ ਲੱਖ ਦੇ ਲੱਗ ਠੰਡੀ ਬੜੀ ਇਧਰ।
ਬਾ ਕੱਲਾ ਸਿੰਗ ਦਾ ਹੀ ਇਹਨੂੰ ਹੋਰ ਕੋਈ ਹੱਥ ਧਰਾ ਨਹੀਂ।
ਹਾਂਜੀ, ਠੰਡੀ ਇਧਰ।
ਹਾਂ, ਲੇਵੇ ਭਾਂਡਾ ਕਰਮਾਂ ਵਾਲੀ ਥੱਲੇ ਸੋਹਣਾ।
ਤੇ
ਉਹ ਸਿੰਘ ਤੁਹਾਨੂੰ ਪਤਾ ਵੀ ਥੋੜਾ ਵੀਡੀਓ 'ਚ ਨਾ ਜ਼ਿਆਦਾ ਲੱਗਦਾ ਵੱਡਾ ਫੋਨ 'ਚ, ਤੇ ਉਸ ਤਰ੍ਹਾਂ ਸਿੰਘ ਤੁਹਾਨੂੰ ਪਤਾ ਫੱਬਦਾ ਪੂਰਾ ਐ, ਜੈਡ ਬਲੈਕ ਆ ਸਾਰੀ।
ਹਾਂ, ਇਹ ਵੀ ਚੱਕਰ ਪੈ ਜਾਂਦਾ। ਉਹ ਤਾਂ ਸਾਰੀ ਸ਼ਾਹ ਕਾਲੀ ਐਨ ਵਧੀਆ ਜੈਡ ਬਲੈਕ ਆ। ਹਾਂ
ਤੇ ਬਾਕੀ ਝੋਟੀ ਠੰਡੀ ਠੁੰਡੀ ਵੀ ਚੰਗੀ ਆ, ਐ ਜਿਸ ਤਰ੍ਹਾਂ ਮਰਜ਼ੀ ਇਹਨੂੰ ਹੱਥ ਹੁੱਥ ਫੇਰੀਏ, ਕੋਈ ਵਿਚਾਰ ਨਹੀਂ ਹੈਗੀ, ਠੰਡੀ ਬਹੁਤ ਆ।
ਠੀਕ ਆ, ਠੀਕ। ਕਿੰਨੇ ਦੀ ਦੇ ਦਈਏ ਫਿਰ?
ਵੇਖ ਲਾ, ਮੁੱਲ ਤੇ 65 ਕਰਦਾ ਮੈਂ।
ਮੇਰੇ ਲਈ ਤਾਂ ਭਾਵੇਂ 90 ਕਰ ਲਾ, ਮੈਂ ਥੋੜੀ ਕਹੂੰਗਾ ਤੈਨੂੰ ਵੀ ਮੁੱਲ ਘੱਟ ਕਰ। ਇਹਦਾ ਤੂੰ ਵੇਖਣਾ ਵੀ ਜਿੱਥੇ ਜੇ ਆਪਾਂ ਨੂੰ ਕੋਈ ਚਾਹ ਪਾਣੀ ਬਣ ਜੇ ਤੇ ਧੰਨਵਾਦ ਰੱਬ ਦਾ, ਹਨਾ?
ਹਾਂਜੀ ਹਾਂਜੀ ਹਾਂਜੀ। ਕਿੰਨੇ ਦੀ ਦੇ ਦਈਏ ਫਿਰ? 60 ਦੀ ਦੇ ਦਈਏ?
ਹੈ 60 ਦੀ ਦੇ ਦਈਏ?
60 ਦੀ ਦੇ ਦਈਏ?
ਕਰਦੇ ਥੋੜਾ ਬਹੁਤਾ ਮਾਨਤਾਨ, ਬਾਹਲਾ ਨਹੀਂ ਕਹਿੰਦਾ, ਗਾਂਹ ਵੀ ਪੈਸੇ ਲਾ।
ਕੀ ਬਣਾਈ?
ਹਾਂ, ਜਮਾ ਐ ਕਹਦੇ ਵੀ ਇੰਨੇ ਰੁਪਈਏ ਪਾ ਦਿਓ ਕਿ ਖਾਤੇ 'ਚ,
ਹਾਂ ਨਾ ਹੀ ਕਰ ਦਈਏ, ਛੱਡ ਉਹਦੇ ਵਰਗੂ 53,000 ਰੁਪਈਆ ਪਾ ਦਿਓ ਖਾਤੇ 'ਚ।
ਜਮਾ ਹੀ ਉਹਦੇ ਵਾਂਗੂ ਹੀ। ਅੱਛਾ ਨਹੀਂ, ਲਓ ਵੀ ਸੱਜਣੋ, ਨਹੀਂ ਹੁਣ ਨਹੀਂ ਮੈਂ ਕਹਿੰਦਾ ਤੈਨੂੰ, ਵਾਕਈ ਕੋਈ ਸ਼ੱਕ ਨਹੀਂ।
53,000 ਰੁਪਈਆ, ਜ਼ਿਆਦਾ ਨਹੀਂ ਆਪਾਂ ਕਹਿੰਦੇ। ਹਾਂ ਨਾ ਹੀ ਆ ਤੁਹਾਨੂੰ ਪਤਾ। ਤੇ ਆਪਾਂ ਮਤਲਬ ਇਹ ਚੋਂ ਮੈਂ 2000 ਰੁਪਈਆ ਰੱਖ ਕੇ ਤੁਹਾਨੂੰ ਦੱਸਿਆ ਜੀ। ਤੁਹਾਨੂੰ ਪਤਾ 5 ਮਹੀਨਿਆਂ ਦੀ ਗੱਭਣ ਅੱਧ ਚ ਮੈਂਹ ਆਈ ਆ, ਹਨਾ?
ਕਿਆ ਬਾਤ, ਆਈ ਆਈ ਆਈ, ਕੋਈ ਸ਼ੱਕ ਨਹੀਂ,
ਤੇ ਕੌਣ ਦਿੰਦਾ ਆਪਾਂ ਨੂੰ?
ਨਹੀਂ ਦਿੰਦਾ, ਕੋਈ ਸ਼ੱਕ ਨਹੀਂ।
ਬਾਕੀ ਚਲੋ ਪਿੱਛੋਂ ਆਪਾਂ 50 ਦੀ ਵੀ ਲਈ ਤੇ ਹੁਣ 2000 ਤੇ ਜ਼ਿਆਦਾ ਨਹੀਂ ਆ, ਖਰਚਾ ਵੀ ਪੈ ਜਾਂਦਾ ਯਾਰ।
ਹਾਂ, ਖਰਚਾ ਵੀ 1000 ਪੈ ਜਾਂਦਾ, 5000 ਤਾਂ ਦਲਾਲੀ ਵੀ ਪੈ ਜਾਂਦੀ ਕਈ ਵਾਰੀ।
ਹਾਂ, ਘਰ ਵਾਲੇ ਵੀ 50 ਤੋਂ ਘੱਟ ਨਹੀਂ ਦਿੰਦੇ, ਜਿਹੜੀ 5 ਮਹੀਨਿਆਂ ਦੀ ਮੈਂਹ ਗੱਭਣ ਆ, ਅੱਧ ਚ ਆਈ ਖੜੀ, 4 ਕਿਲੋ ਦੁੱਧ ਆ, ਹਨਾ?
ਨਹੀਂ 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 ਦਿੰਦੇ ਵੀਰੇ, ਕੋਈ ਸ਼ੱਕ ਨਹੀਂ, ਨਹੀਂ ਦਿੰਦੇ।
ਤੇ ਆਪਾਂ ਥੋੜਾ ਜਿਹਾ ਕੱਦ ਕਾਠ ਵਾਲੀ ਆ, ਉਤਰੇ 45,000 ਦੀ ਹੈਗੀ, 2 ਨੰਬਰ ਦੀ।
ਮੈਂ ਵੀ ਕੱਦ ਕਾਠ ਵਾਲੀ ਆ।
ਮੈਂ ਆਪਾਂ ਇਹੋ ਜਿਹਾ ਕਦੀ ਕੰਮ ਨਹੀਂ ਪਰ ਕੀਤਾ, ਨਾ ਕਦੀ ਲਿਆ ਡੰਗਰ ਨਾਲ ਦਿੱਤਾ।
ਨਹੀਂ ਨਹੀਂ, ਹਾਂ ਕੋਈ ਸ਼ੱਕ। ਹਾਂ ਸੱਜਣੋ, ਚੰਗੀ ਆ ਤੇ ਯਾਰ 53,000 ਦੇ ਵਿੱਚ ਝੋਟੀ ਕੋਈ ਮਾੜੀ ਨਹੀਂ ਗੀ।
ਤੇ
ਜਿੰਨਾ ਕਿ ਮੇਰਾ ਆਈਡੀਆ, ਰੋਜ਼ ਕੰਮ ਕਰਦੇ ਆ, ਕੋਈ ਜ਼ਿਆਦਾ ਰੇਟ ਨਹੀਂ ਇਹਦਾ, ਤੇ ਕਰਕੇ ਨਾ ਤਸੱਲੀ ਕਰ ਲਿਓ ਖਰੀਦਦਾਰੀ। ਚੰਗੀ ਆ, ਸੀਲ ਸਾਊ ਆ, ਓਕੇ ਰਿਪੋਰਟ ਆ।
ਬਾਕੀ ਇਹਨੇ ਦੁੱਧ ਵੀ ਝੋਟੀ ਨੇ 13-14 ਕਿਲੋ ਦਿੱਤਾ ਹੈ ਸੱਚ ਐਤਕੀ, ਮੈਂ ਦੱਸਣਾ ਭੁੱਲ ਗਿਆ, 13-14 ਕਿਲੋ ਝੋਟੀ ਨੇ ਦੁੱਧ ਦਿੱਤਾ ਜੋ ਐਤਕੀ ਤਾਜੀ ਨੇ।
ਨਹੀਂ, ਕੁਆਲਿਟੀ ਚੰਗੀ ਆ। ਹਾਂ ਨਹੀਂ ਨਹੀਂ, ਚੰਗੀ ਆ, ਚੰਗੀ ਚੰਗੀ ਆ, ਕੋਈ ਸ਼ੱਕ ਨਹੀਂ।
ਹਾਂਜੀ,
ਲਓ ਵੀ ਸੱਜਣੋ, ਤਾਜੀ ਝੋਟੀ ਦੀ ਵੀ ਡਿਟੇਲ ਲੈ ਲਈ ਆ ਤੇ ਤੋਕੜ ਗੱਬ ਦੀ ਵੀ ਲੈ ਲਈ ਆ। ਲਵ ਕੋਲੇ ਇਸ ਵੇਲੇ ਦੋ ਐਨੀਮਲ ਫੋਰ ਸੇਲ ਵਿਕਾਊ ਆ,
ਆ ਵੀ ਆਪਾਂ ਬਹਾਨਾ ਹੀ ਆਪਾਂ ਇਹਦਾ ਵੀ ਕੀਤਾ ਹੈ, ਜਿਹੜਾ ਵੀ ਕੋਈ ਵੀਰ ਭਰਾ ਖੜੂਗਾ ਨਾ ਯਾਦ ਕਰੂ।
ਜਮਾਂ ਹੀ।
ਚੋਣ ਚੂਣ ਬੜੀ ਚੰਗੀ ਕੱਟੀ, ਚੋਣ ਚੂਣ ਚ ਤੇ ਐ ਦੋ ਦੀ ਮੋਟਰ ਹੀ ਹੈ ਕਿ ਇੱਕ ਹਿਸਾਬ ਦੀ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ। ਤੇ ਬਾਕੀ ਵੀ ਜਿਹੜਾ ਵੀ ਕੋਈ ਵੀਰ ਭਰਾ ਭੈਣ ਆਪਣੇ ਤੋਂ ਖੜਦਾ, ਆਪਦੀ ਤਸੱਲੀ ਕਰਕੇ ਖੜੇ ਤੇ ਆਵੇ, ਆਪਾਂ ਨੂੰ welcome.
ਧੰਨਵਾਦ ਆ ਸੱਜਣੋ। ਹਾਂ
ਜਿਹੜਾ ਵੀ ਕੋਈ ਆਉਂਦਾ ਵਾ, ਚਾਹ ਪਾਣੀ ਪਿਆਵਾਂਗੇ, ਜਿਸ ਤਰ੍ਹਾਂ ਦਾ ਆਪ ਪੀਣੀ ਰੋਟੀ ਪਾਣੀ ਖਵਾਵਾਂਗੇ, ਆਹ ਤਾਂ ਤਸੱਲੀ ਕਰਕੇ ਖੜੇ ਮੇਰਾ ਕੋਈ ਵੀ, ਜਾਂ ਜਿੱਦਾਂ ਦਾ ਵੀ ਵੀਰ ਭਰਾ ਕੋਈ ਵੀ ਆਉਂਦਾ ਵਾ ਤੇ ਮੁੜ ਕੇ ਆਪਾਂ ਨੂੰ ਉਲਾਂਭਾ ਨਾ ਦੇਵੇ।
ਬਿਲਕੁਲ ਬਿਲਕੁਲ, ਓਕੇ ਰਿਪੋਰਟ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਾਇਜ਼ ਰੇਟ ਦੇ ਦੋ ਪਸ਼ੂ ਸਟਾਰਟਿੰਗ 'ਚ ਸਵੇਰ ਦੇ ਟਾਈਮ ਹੀ ਵਿਖਾਤੇ ਆ। ਨੋਟ ਕਰ ਲਿਓ, 9 ਵਜੇ ਦਾ ਸਮਾਂ ਹੀ ਆ ਵੀਡੀਓ ਕਰਨ ਦਾ, ਤੇ ਬਾਕੀ ਅੱਗੇ ਵੀ ਤੁਹਾਨੂੰ ਮਿਲਦੇ ਰਵਾਂਗੇ। ਧੰਨਵਾਦ ਆ ਸਾਰੇ ਭੈਣਾਂ ਭਰਾਵਾਂ।